ਦੇਖੋ, ਇਹ ਬਹਿਸ ਜਿਹੜੀ ਹੈਗੀ ਹੈ, ਇਹ ਦੇਸ਼ ਦੇ ਲਈ ਔਰ ਸਾਡੇ ਭਾਈਚਾਰੇ ਦੇ ਲਈ ਇਹ ਖਤਰਨਾਕ ਹੈ। ਇੱਕ ਬੰਦੇ ਦੀ ਹਰਕਤ ਕਰਕੇ ਪੂਰੇ ਸਮਾਜ ਨੂੰ ਅਸੀਂ ਟਾਰਗੇਟ ਕਰੀਏ, ਇਸ ਤੋਂ ਮਾੜੀ ਗੱਲ ਹੋ ਨਹੀਂ ਸਕਦੀ। ਤੇ ਦੁਨੀਆ ਦਾ ਐਸਾ ਕੋਈ ਕੋਨਾ ਨਹੀਂ ਜਿੱਥੇ ਪੰਜਾਬੀ ਨਹੀਂ ਗਿਆ, ਤੇ ਇਹ ਤਾਂ ਕੋਈ ਬਹਿਸ ਹੀ ਅਮ, ਬੇਤੁਕੀ ਹੈ। ਪ੍ਰਵਾਸੀ ਪ੍ਰਵਾਸੀ ਕੌਣ ਹੁੰਦਾ ਹੈ? ਪ੍ਰਵਾਸੀ ਕਾਹਦੇ ਆ ਉਹ? ਉਹ ਪ੍ਰਵਾਸੀ ਨਹੀਂ ਆ ਵੀ, ਉਹ ਦੇਸ਼ ਵਾਸੀ ਆ ਸਾਡੇ। ਭਗਵੰਤ ਸਿੰਘ ਨੂੰ, ਉਹਨਾਂ ਨੂੰ ਵਧਾਈ ਵੀ ਦਿੰਦਾ ਕਿ ਉਹਨਾਂ ਨੇ ਇਹ ਗੱਲ ਕਹੀ ਸੀਗੀ ਵੀ ਕਾਨੂੰਨ ਆਪਣੇ ਹੱਥ 'ਚ ਨਹੀਂ, ਕੋਈ ਐਸਾ ਨਹੀਂ ਕਰ ਸਕਦਾ, ਦੇਸ਼ ਸਭ ਦਾ ਸਾਂਝਾ ਹੈਗਾ, ਤੇ ਜੇ ਕੋਈ ਰੇਹੜੀਆਂ ਕੋਈ ਪਜ- ਅ, ਉਹਨੂੰ ਚੁਕਵਾ ਰਿਹਾ ਤਾਂ ਕਾਨੂੰ- ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ ਹੈ। ਕਾਨੂੰਨ ਨੂੰ ਇਹਦੇ ਨਾਲ ਸਖਤੀ ਨਾਲ ਨਿਭਣਾ ਚਾਹੀਦਾ ਔਰ ਜਿਹੜੇ ਲੋਕ ਜਾ ਰਹੇ ਆ, ਉਹਨਾਂ ਦੀ ਪ੍ਰੋਟੈਕਸ਼ਨ ਦੇ ਵਾਸਤੇ ਹਰ ਪ੍ਰਯਾਸ ਕਰਨਾ ਚਾਹੀਦਾ। ਮੈਂ ਅ, ਇਹ ਕਹਿਣਾ ਵੀ ਪੰਜਾਬ ਦੀ ਤਰੱਕੀ 'ਚ ਉਹ ਲੋਕਾਂ ਦਾ ਵੱਡਾ ਹੱਥ ਹੈ, ਉਹਨਾਂ ਦਾ ਖੂਨ ਪਸੀਨਾ ਪੰਜਾਬ ਦੀ ਤਰੱਕੀ 'ਚ ਡੁੱਲ੍ਹਿਆ। ਅੱਜ ਤੁਸੀਂ ਪੰਜਾਬ ਦੀ ਕਿਸੇ ਇੰਡਸਟਰੀ ਚਲੇ ਜਾਓ, ਤੁਹਾਨੂੰ ਪੰਜਾਬੀ ਜਿਹੜਾ ਹੈਗੇ ਆ ਲੜਕੇ, ਉਹ ਕੰਮ ਕਰਦੇ ਘੱਟ ਮਿਲਣਗੇ। ਕਿਉਂ? ਕਿਉਂਕਿ ਪੰਜਾਬ ਦੇ ਅੰਦਰ ਸਾਡੇ 'ਚ ਨਾ ਵਾਈਟ ਕਾਲਰ ਜੌਬ ਦਾ ਜਿਹੜਾ ਹੈਗਾ ਉਹ ਆ ਗਿਆ, ਤੇ ਦੂਸਰਾ ਅਸੀਂ ਬਾਹਰ ਜਾਣਾ ਹੈ। ਉਰੇ ਕੁਛ ਨਹੀਂ ਕਰਨਾ, ਬਾਹਰ ਜਾ ਕੇ ਹਰ ਕੰਮ ਕਰ ਲੈਣਾ ਹੈ। ਤੇ ਇਹ ਸਾਡੀ ਜ਼ਿੰਦਗੀ ਉਲਟਾ ਔਖੀ ਹੋ, ਤੁਹਾਡੀ ਫੈਕਟਰੀਆਂ ਨਹੀਂ ਚੱਲਣੀਆਂ, ਇਕਨੋਮੀ ਤੁਹਾਡੀ ਖਤਮ ਹੋ ਜਾਣੀ ਹੈ, ਤੁਹਾਡੇ ਘਰ ਨਹੀਂ ਚੱਲਣੇ, ਤੁਹਾਨੂੰ ਸਬਜ਼ੀ ਨਹੀਂ ਮਿਲਣੀ, ਤੁਹਾਨੂੰ ਕੋਈ ਕੰਮ ਕਰਨ ਵਾਲਾ ਨਹੀਂ ਮਿਲਣਾ। ਸੋ ਇਹ ਤਾਂ ਸਿਰਫ ਮੈਂ ਸਮਝਦਾ ਜਿਹੜੇ ਲੋਕ ਇਹ ਮੁਹਿੰਮ ਚਲਾ ਰਹੇ ਆ, ਉਹ ਪੰਜਾਬ ਦੇ ਦੁਸ਼ਮਣ ਹੈ।
The Chirag News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ। ਪੰਜਾਬ ਦੇ ਵਿੱਚ ਪਿਛਲੇ ਦਿਨੀਂ ਇੱਕ ਨਵੀਂ ਬਹਿਸ ਸ਼ੁਰੂ ਹੋ ਗਈ, ਜਿਸ ਨੂੰ ਪੰਜਾਬੀ ਬਨਾਮ ਪ੍ਰਵਾਸੀ ਦਾ ਨਾਂ ਦਿੱਤਾ ਗਿਆ। ਕੁਝ ਆਪੱਤੀਜਨਕ ਸ਼ਬਦ ਵੀ ਕਹੇ ਗਏ, ਕੁਝ ਆਪੱਤੀਜਨਕ ਜਿਹੜੇ ਨਾਅਰੇ ਨੇ ਉਹ ਵੀ ਲਾਏ ਜਾ ਰਹੇ ਨੇ। ਇੱਕ ਇਹ ਗੱਲ ਕਹੀ ਜਾ ਰਹੀ ਆ ਕਿ ਪੰਜਾਬ ਜਿਹੜਾ ਉਹ ਪੰਜਾਬੀਆਂ ਦੇ ਵਾਸਤੇ ਹੋਣਾ ਚਾਹੀਦਾ ਤੇ ਵਕਤ ਆ ਗਿਆ ਕਿ ਪ੍ਰਵਾਸੀਆਂ ਨੂੰ ਹੁਣ ਬਾਹਰ ਕੱਢਿਆ ਜਾਵੇ। ਤੇ ਇੱਕ ਘਟਨਾ ਨੂੰ ਲੈ ਕੇ ਜਿਹੜਾ ਲੋਕਾਂ ਦੇ ਵਿੱਚ ਰੋਸ਼ ਆ, ਉਹ ਘਟਨਾ ਜਿਹੜਾ ਇਸ ਪੂਰਾ ਜਿਹੜਾ ਤੁਸੀਂ ਕਹਿ ਸਕਦੇ ਹੋ ਵੀ ਇਸ ਦਾ ਕੇਂਦਰ ਬਣੀ ਆ। ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਦੇ ਨਾਲ ਜਿਹੜਾ ਗਲਤ ਕੰਮ ਕੀਤਾ ਗਿਆ, ਉਸ ਤੋਂ ਬਾਅਦ ਲੋਕਾਂ ਦੇ ਵਿੱਚ ਰੋਸ਼ ਆ। ਗੱਲਬਾਤ ਕਰਨ ਲਈ ਮੇਰੇ ਨਾਲ ਮੌਜੂਦ ਨੇ ਬੀਜੇਪੀ ਦੇ ਸੀਨੀਅਰ ਨੇਤਾ ਪ੍ਰਵੀਨ ਬਾਂਸਲ। ਗੱਲਬਾਤ ਉਹਨਾਂ ਨਾਲ ਕਰਾਂਗੇ ਕਿ ਆਖਿਰਕਾਰ ਕਿਸ ਤਰੀਕੇ ਦੇ ਨਾਲ ਜਿਹੜੇ ਪ੍ਰਵਾਸੀ ਨੇ ਪੰਜਾਬ ਦੀ ਇਕਨੋਮੀ ਦੇ ਵਿੱਚ ਉਹਨਾਂ ਯੋਗਦਾਨ ਆ, ਤੇ ਜੇਕਰ ਉਹ ਜਾਂਦੇ ਨੇ ਤਾਂ ਫਿਰ ਕਿੰਨਾ ਕੁ ਅਸਰ ਜਿਹੜਾ ਉਹ ਪੰਜਾਬ ਦੇ ਉੱਤੇ, ਪੰਜਾਬ ਦੀ ਇਕਨੋਮੀ ਦੇ ਉੱਤੇ, ਪੰਜਾਬ ਦੀ ਇੰਡਸਟਰੀ ਦੇ ਉੱਤੇ ਪੈਂਦਾ ਹੋਇਆ ਨਜ਼ਰ ਆਏਗਾ। ਸਰ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਧੰਨਵਾਦ। ਮੈਂ ਸਭ ਤੋਂ ਪਹਿਲਾਂ ਬਹੁਤ ਵਧਾਈ ਦਿੰਦਾ ਦੇਸ਼ ਵਾਸੀਆਂ ਨੂੰ ਕਿ ਅੱਜ ਦੁਰਗਾ ਮਾਂ ਦੇ ਨਵਰਾਤਰੇ ਜਿੱਥੇ ਸ਼ੁਰੂ ਹੋਏ ਆ, ਉੱਥੇ ਨਾਲ ਨਾਲ ਮਹਾਰਾਜਾ ਅਗਰਸੈਨ ਜੀ ਦੀ ਅੱਜ ਜਯੰਤੀ ਹੈ। ਉਸ ਔਰ ਦੇਸ਼ ਵਾਸੀਆਂ, ਇੱਕ ਅਸੀਂ ਮਟੀਰੀਅਲਿਸਟਿਕ ਅਸੀਂ ਗੱਲ ਕਰੀਏ ਤਾਂ ਅੱਜ ਹਿੰਦੁਸਤਾਨ 'ਚ ਉੱਨੀ ਸੌ ਸੰਤਾਲੀ ਤੋਂ ਬਾਅਦ ਵੱਡਾ ਟੈਕਸ ਰਿਫਾਰਮ ਲਾਗੂ ਹੋਇਆ। ਅੱਜ ਜੀ ਐਸ ਟੀ ਦੀਆਂ ਜਿਹੜੀਆਂ ਮੋਰ ਦੈਨ ਨਾਈਨਟੀ ਫਾਈਵ ਪਰਸੈਂਟ ਚੀਜ਼ਾਂ ਜਿਹੜੀਆਂ ਆਮ ਆਦਮੀ ਦੇ, ਮੀਡੀਓਕਰ ਆਦਮੀ ਦੇ ਕੰਮ ਆਉਂਦੀਆਂ, ਉਹਨਾਂ ਦਾ ਜੀ ਐਸ ਟੀ ਗੌਰਮੈਂਟ ਨੇ ਪੰਜ ਪਰਸੈਂਟ ਲੱਗਿਆ, ਜਿਹਨੂੰ ਬੱਚਤ ਸਪਤਾਹ ਦਾ ਨਾਮ ਦਿੱਤਾ। ਮੈਂ ਇਸ ਦੀ ਬਹੁਤ ਵਧਾਈ ਦਿੰਦਾ।
ਪਰ ਮਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਨਵੀਂ ਬਹਿਸ ਪੰਜਾਬ ਦੇ ਵਿੱਚ ਸ਼ੁਰੂ ਹੋਈ ਆ, ਪ੍ਰਵਾਸੀ ਬਨਾਮ ਪੰਜਾਬੀ?
ਦੇਖੋ, ਇਹ ਬਹਿਸ ਜਿਹੜੀ ਹੈਗੀ ਹੈ, ਇਹ ਦੇਸ਼ ਦੇ ਲਈ ਔਰ ਸਾਡੇ ਭਾਈਚਾਰੇ ਦੇ ਲਈ ਇਹ ਖਤਰਨਾਕ ਹੈ। ਮੈਂ ਸਭ ਤੋਂ ਪਹਿਲਾਂ ਜਿਸ ਬੱਚੇ ਦੇ ਨਾਲ ਹੁਸ਼ਿਆਰਪੁਰ 'ਚ ਘਟਨਾ ਹੋਈ ਹੈ, ਉਹਨਾਂ ਦੇ ਮਾਂ-ਬਾਪ ਨੂੰ, ਉਹਨਾਂ ਦੇ ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਪੂਰੇ ਪੰਜਾਬੀਆਂ ਨੂੰ ਉਸ ਘਟਨਾ ਇਸ ਘਟਨਾ ਦੀ ਜਿੰਨੀ ਨਿਖੇਧੀ ਕੀਤੀ ਜਾਵੇ ਓਨੀ ਥੋੜ੍ਹੀ ਹੈ। ਔਰ ਉਹ ਦੋਸ਼ੀ ਨੂੰ ਅਤੇ ਦੋਸ਼ੀਆਂ ਦੇ ਜਿਹੜੇ ਸਪੋਰਟਰਜ਼ ਹੈ, ਜਿਨ੍ਹਾਂ ਨੇ ਉਸ ਦੀ ਮਦਦ ਕੀਤੀ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਹੂੰ
ਮੌਤ ਦਾ ਜਿਹੜਾ ਹੈਗਾ ਉਹ ਜਿਹੜਾ ਹੈਗਾ ਉਹਨੂੰ ਸਜ਼ਾ ਮੌਤ ਹੀ ਹੋਣੀ ਚਾਹੀਦੀ ਹੈ, ਉਹਨੂੰ ਐਸੀ ਸਖਤ ਸਜ਼ਾ ਦਿੱਤੀ ਜਾਵੇ। ਦੂਸਰੀ ਗੱਲ, ਅਸੀਂ ਇੱਕ ਬੰਦੇ ਨੂੰ, ਇੱਕ ਬੰਦੇ ਦੀ ਹਰਕਤ ਕਰਕੇ ਪੂਰੇ ਸਮਾਜ ਨੂੰ ਅਸੀਂ ਟਾਰਗੇਟ ਕਰੀਏ, ਇਸ ਤੋਂ ਮਾੜੀ ਗੱਲ ਹੋ ਨਹੀਂ ਸਕਦੀ, ਨੰਬਰ ਇੱਕ। ਨੰਬਰ ਦੋ, ਤੁਸੀਂ ਦੇਖੋ ਹਿੰਦੁਸਤਾਨ 'ਚ ਚਾਹੇ ਕੋਈ ਗੁਜਰਾਤ ਤੋਂ ਹੈ, ਚਾਹੇ ਉਹ ਅਸੀਂ ਗੁਜਰਾਤੀ ਕਹਿ ਦਿੰਦੇ ਹਾਂ, ਪੰਜਾਬ ਦਾ ਪੰਜਾਬੀ ਕਹਿ ਦਿੰਦੇ ਹਾਂ, ਹਰਿਆਣੇ ਦੇ ਹਰਿਆਣਵੀ ਕਹਿ ਦਿੰਦੇ ਹਾਂ, ਕਰਨਾਟਕਾ ਦਾ ਕੰਨੜ ਕਹਿ ਦਿੰਦੇ ਹਾਂ, ਪਰ ਉਹਦਾ it doesn't ਮੀਨ ਉਹ ਦੇਸ਼ ਵਾਸੀ ਨਹੀਂ ਹੈ, ਉਹ ਹਿੰਦੁਸਤਾਨੀ ਆ। ਉਹ ਉਹ ਹਿੰਦੁਸਤਾਨ ਦੇ ਕਿਸੇ ਕੋਨੇ 'ਚ ਜਾ ਸਕਦਾ।
ਹੂੰ
ਅੱਜ ਮੇਰੇ ਖਿਆਲ ਹੈ ਹਿੰਦੁਸਤਾਨ ਦਾ ਅਤੇ ਦੁਨੀਆ ਦਾ ਐਸਾ ਕੋਈ ਕੋਨਾ ਨਹੀਂ ਜਿੱਥੇ ਪੰਜਾਬੀ ਨਹੀਂ ਗਿਆ।
ਹੂੰ
ਅਤੇ ਇਹ ਤਾਂ ਕੋਈ ਬਹਿਸ ਹੀ ਬੇਤੁਕੀ ਹੈ। ਪ੍ਰਵਾਸੀ ਪ੍ਰਵਾਸੀ ਕੌਣ ਹੁੰਦਾ? ਪ੍ਰਵਾਸੀ ਕਾਹਦੇ ਆ ਉਹ? ਉਹ ਪ੍ਰਵਾਸੀ ਨਹੀਂ ਹੈ ਵੀ, ਉਹ ਦੇਸ਼ ਵਾਸੀ ਆ, ਸਾਡੇ ਸਾਡੇ ਦੇਸ਼ ਦਾ ਅੰਗ ਹੈ।
ਹੂੰ
ਇਸ ਦੇਸ਼ ਨੂੰ ਬਣਾਉਣ ਵਾਸਤੇ, ਇਸ ਦੇਸ਼ ਦੀ ਤਰੱਕੀ ਵਾਸਤੇ, ਇਸ ਦੇਸ਼ ਦੀ ਆਜ਼ਾਦੀ ਦੀ ਲੜਾਈ ਵਾਸਤੇ ਇਸ ਦੇਸ਼ 'ਤੇ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ, ਸੋ ਸਾਡੇ ਅੰਗ ਹੈ।
ਹੂੰ
ਅਤੇ ਇਸ ਲਈ ਇਹ ਜਿਹੜੀ ਮੁਹਿੰਮ ਹੈ ਇਹ ਗਲਤ ਹੈ, ਇਹ ਗਲਤ ਲੋਕਾਂ ਦੁਆਰਾ ਚਲਾਈ ਜਾ ਰਹੀ ਹੈ ਔਰ ਇਹਦੇ ਪਿੱਛੇ ਕੌਣ ਹੈ, ਇਸ ਦੀ ਸਾਨੂੰ ਇਹਦੀ ਘੋਖ ਕਰਨੀ ਚਾਹੀਦੀ ਹੈ।
ਕਹਿੰਦੇ ਪੰਜਾਬ ਆ ਸਿਰਫ ਪੰਜਾਬੀਆਂ ਦੇ ਵਾਸਤੇ ਹੋਣਾ ਚਾਹੀਦਾ। ਕਹਿੰਦੇ ਸਾਡਾ ਕਲਚਰ ਖਰਾਬ ਹੋ ਰਿਹਾ, ਜਦੋਂ ਬਾਹਰ ਤੋਂ ਕੋਈ ਪ੍ਰਵਾਸੀ ਆਂਦਾ, ਉਹ ਨਾਲ ਆਪਣਾ ਕਲਚਰ ਲੈ ਕੇ ਆਂਦਾ, ਆਪਣੀ ਬੋਲੀ ਲੈ ਕੇ ਆਂਦਾ, ਆਪਣੀਆਂ ਹਾਲ ਚਾਲ ਜਾਣਨ ਤੇ ਆਪਣੀ ਹਰਕਤਾਂ ਲੈ ਕੇ ਆਂਦਾ। ਕਹਿੰਦੇ ਉਸ ਕਰਕੇ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ, ਪੰਜਾਬ ਦਾ ਕਲਚਰ ਖਰਾਬ ਹੋ ਰਿਹਾ।
ਜੇ ਇੱਕ ਬਿਹਾਰੀ ਇਹ ਕਵੇ ਬਿਹਾਰ 'ਚ ਵੀ ਉਹ ਪੰਜਾਬੀਆਂ ਦੇ ਆਉਣ 'ਤੇ ਬਿਹਾਰ ਦਾ ਕਲਚਰ ਖਰਾਬ ਹੁੰਦਾ, ਫਿਰ ਅਸੀਂ ਕਿੱਥੇ ਖੜ੍ਹੇ ਹਾਂ? ਇੱਕ ਯੂਪੀ ਦੇ ਅੰਦਰ ਕੋਈ ਇਹ ਕਵੇ ਵੀ ਪੰਜਾਬੀਆਂ ਦੇ ਆਉਣ ਦੇ ਨਾਲ ਯੂਪੀ ਦਾ ਮਾਹੌਲ ਖਰਾਬ ਹੁੰਦਾ, ਕਿੱਥੇ ਖੜ੍ਹੇ ਹਾਂ? ਜੇ ਕੋਈ ਬ੍ਰਿਟੇਨ 'ਚ ਬੰਦਾ ਗੱਲ ਕਵੇ ਵੀ ਬ੍ਰਿਟੇਨ, ਇਹ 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 ਗੱਲਾਂ ਬਿਲਕੁਲ ਬੇਤੁਕੀਆਂ, ਐਸੀ ਗੱਲ ਨਹੀਂ ਹੈ। ਉਲਟਾ ਦੇਖੋ, ਜੇ ਮੰਨ ਲਓ ਉਰੇ ਬਿਹਾਰੀ ਆਏ ਤਾਂ ਉਹਨਾਂ ਦੇ ਕਲਚਰ ਸਾਨੂੰ ਸਮਝ ਆਈ, ਸਾਨੂੰ ਪਤਾ ਲੱਗਿਆ ਬਿਹਾਰ 'ਚ ਕੀ ਹੁੰਦਾ। ਰਾਜਸਥਾਨ ਦੇ ਲੋਕ ਆਏ, ਸਾਨੂੰ ਪਤਾ ਲੱਗਿਆ ਵੀ ਰਾਜਸਥਾਨ 'ਚ ਕੀ ਹੁੰਦਾ। ਉਲਟਾ ਕਲਚਰ ਦੀ ਸਾਂਝ ਪੈਣੀ ਚਾਹੀਦੀ ਹੈ। ਸਾਡੇ ਬੜੇ ਬਜ਼ੁਰਗਾਂ ਨੇ, ਜਿੰਨੇ ਵੀ ਅਸੀਂ ਤੀਰਥ ਦੀ ਅਸੀਂ ਯਾਤਰਾ ਕਰਦੇ ਹਾਂ, ਕੋਈ ਉਜੈਨ ਗਿਆ, ਕੋਈ ਵਾਰਾਣਸੀ ਗਿਆ ਜਾਂ ਨਾਲੰਦਾ ਯੂਨੀਵਰਸਿਟੀ ਦੀ ਐਡੀ ਵੱਡੀ ਅਸੀਂ ਗੱਲ ਕਰਦੇ ਹਾਂ, ਜਿਹੜੇ ਲੋਕ ਉਰੇ ਜਾਂਦੇ ਸੀ ਉਹ ਇੱਕ ਦੂਜੀ ਜਗ੍ਹਾ 'ਤੇ ਕਿਉਂ ਜਾਂਦੇ ਸੀਗੇ? ਚਾਈਨਾ ਦੇ ਜਿਹੜੇ ਸਕਾਲਰ ਸੀਗੇ ਉਹ ਹਿੰਦੁਸਤਾਨ ਦੀ ਯਾਤਰਾ ਕਰਦੇ ਸੀਗੇ, ਜਾਂ ਬਾਬਾ ਨਾਨਕ ਜੀ, ਗੁਰੂ ਨਾਨਕ ਦੇਵ ਸਾਹਿਬ ਹੈ, ਉਹਨਾਂ ਨੇ ਉਦਾਸੀਆਂ ਕੀਤੀਆਂ।
ਪੂਰਾ ਇੱਕ ਸਿਲਕ ਰੂਟ ਬਣਾਇਆ ਗਿਆ ਸੀ।
ਉਹ ਕਿਉਂ ਉਹ ਕਿਉਂ ਬਈ? ਉਹ ਇਹ ਹੁੰਦਾ ਸੀ ਵੀ ਅਸੀਂ ਇੱਕ ਦੂਜੇ ਦੇ ਨਾਲ ਦੁਨੀਆ 'ਚ ਕਲਚਰ ਸ਼ੇਅਰ ਕਰੀਏ। ਅਸੀਂ ਕੀ ਕਰਦੇ ਹਾਂ, ਤੁਸੀਂ ਕੀ ਕਰਦੇ ਆ, ਤੁਹਾਡੀਆਂ ਕੀ ਚੰਗੀਆਂ ਗੱਲਾਂ, ਸਾਡੀਆਂ ਕੀ ਚੰਗੀਆਂ ਗੱਲਾਂ, ਸਾਡੇ ਮਹਾਂਪੁਰਸ਼ ਕਿਹੜੇ ਸੀ, ਤੁਹਾਡੇ ਮਹਾਂਪੁਰਸ਼ ਕਿਹੜੇ ਸੀ। ਅਸੀਂ ਇੱਕ ਦੂਜੇ ਨਾਲ ਸਾਂਝ ਪਾਈਏ, ਉਹ ਸਾਂਝ ਪਾ ਕੇ ਸਾਨੂੰ ਲੱਗੇ ਵੀ ਸਾਡਾ ਦੇਸ਼ ਇੰਨੀਆਂ ਜ਼ਿਆਦਾ ਵਿਭਿੰਨਤਾ ਉਰੇ ਹੈਗੀਆਂ। ਸੋ ਉਹ ਉਹ ਚੰਗੀ ਗੱਲ ਹੈ। ਉਲਟਾ ਉਸ ਚੰਗੀ ਗੱਲ ਨੂੰ ਵੀ ਅਸੀਂ ਮਾੜੇ ਪਾਸੇ ਤੋਰੀ ਜਾਂਦੇ ਹਾਂ। ਇਹ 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 ਤਾਂ ਨਾ ਕਿਤੇ ਨਾ ਕਿਤੇ ਪੰਜਾਬ ਨੂੰ ਖਰਾਬ ਕਰਨ ਦਾ, ਪੰਜਾਬ 'ਚ ਦੁਬਾਰਾ ਉਹ ਮਾਹੌਲ ਬਣਾਉਣ ਦਾ ਇੱਕ ਇਹ ਪ੍ਰਯਾਸ ਹੈ, ਇੱਕ ਇਹ ਕੋਸ਼ਿਸ਼ ਹੈ।
ਕੁਝ ਲੋਕਾਂ ਦੇ ਵੱਲੋਂ ਕਾਨੂੰਨ ਵੀ ਆਪਣੇ ਹੱਥ ਦੇ ਵਿੱਚ ਲਿਆ ਗਿਆ, ਕੁਝ ਲੋਕਾਂ ਨੂੰ ਡਰਾਇਆ ਗਿਆ, ਧਮਕਾਇਆ ਗਿਆ, ਰੇਹੜੀਆਂ ਜਿਹੜੀਆਂ ਉਹਨਾਂ ਦੀ ਹਟਾਈਆਂ ਗਈਆਂ, ਤਾਂ ਕੁਝ ਲੋਕ ਜਿਹੜੇ ਨੇ ਡਰ ਕੇ ਉਹ ਵਾਪਸ ਵੀ ਜਾਣ ਲੱਗ ਗਏ। ਜਿਹੜੇ ਥੋੜ੍ਹੇ ਬਹੁਤ ਨੇ ਮੌਜੂਦ ਨੇ, ਉਹਨਾਂ ਦੇ ਵਿੱਚ ਵੀ ਡਰ ਦਾ ਮਾਹੌਲ ਹੈ।
ਦੇਖੋ, ਇਹ ਜਿਹੜਾ ਹੈਗਾ ਇਹ ਕੰਮ ਹੈਗਾ ਸਰਕਾਰ ਦਾ, ਔਰ ਮੈਂ ਸਰਦਾਰ ਭਗਵੰਤ ਸਿੰਘ ਨੂੰ ਉਹਨਾਂ ਨੂੰ ਵਧਾਈ ਵੀ ਦਿੰਦਾ ਕਿ ਉਹਨਾਂ ਨੇ ਇਹ ਗੱਲ ਕਹੀ ਸੀਗੀ ਵੀ ਕਾਨੂੰਨ ਆਪਣੇ ਹੱਥ 'ਚ ਨਹੀਂ, ਕੋਈ ਐਸਾ ਨਹੀਂ ਕਰ ਸਕਦਾ, ਦੇਸ਼ ਸਭ ਦਾ ਸਾਂਝਾ ਹੈਗਾ, ਅਤੇ ਜੇ ਕੋਈ ਰੇਹੜੀਆਂ ਕੋਈ ਪਜ ਉਹਨੂੰ ਚੁਕਵਾ ਰਿਹਾ ਤਾਂ ਕਨ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ, ਔਰ ਦੂਸਰਾ ਬਾਕੀ ਸਮਾਜ ਨੂੰ ਵੀ ਖੜ੍ਹਾ ਹੋਣਾ ਚਾਹੀਦਾ। ਮੰਨ ਲਓ ਅੱਜ ਕੋਈ ਰੇਹੜੀਆਂ ਬਿਹਾਰ ਵਾਲੀਆਂ ਚੁਕਾ ਰਿਹਾ, ਕੱਲ੍ਹ ਨੂੰ ਯੂਪੀ ਵਾਲੇ ਚੁਕਾਉਣ ਦੀਆਂ ਚੁਕਾਉਣਗੇ, ਕੱਲ੍ਹ ਨੂੰ ਫਿਰ ਉਹਦੇ ਪੰਜਾਬੀ ਦੂਸਰੇ ਲੋਕਾਂ ਦੀ ਵੀ ਚੁਕਾਉਣਗੇ। ਮੰਨ ਲਓ ਅਸੀਂ ਅੱਜ ਉਹ ਕਹਿੰਦੇ ਵੀ ਪ੍ਰਵਾਸੀ ਹਿੰਦੂ, ਕੱਲ੍ਹ ਨੂੰ ਕਹਾਂਗੇ ਪੰਜਾਬੀ ਹਿੰਦੂ, ਫਿਰ ਕਹਾਂਗੇ ਹਰਿਆਣਵੀ ਹਿੰਦੂ, ਫਿਰ ਕਹਾਂਗੇ ਗੁਜਰਾਤੀ ਹਿੰਦੂ। ਇਹ ਇਹ ਗਲਤ ਹੈ। ਇਹਦੇ ਖਿਲਾਫ ਪੂਰੇ ਸਮਾਜ ਨੂੰ ਇਕਜੁੱਟ ਹੋਣਾ ਚਾਹੀਦਾ, ਔਰ ਪੂਰੇ ਪੰਜਾਬ ਨੂੰ, ਪੂਰਾ ਪੰਜਾਬ ਦਾ ਵੀ ਯੋਗਦਾਨ ਹੈ ਇਸ ਦੇਸ਼ ਦੀ ਉਸ 'ਚ, ਅਤੇ ਬਾਕੀਆਂ ਦਾ ਵੀ ਯੋਗਦਾਨ ਹੈ, ਅਤੇ ਸਾਡਾ ਇਹ ਸਾਂਝਾ ਹੈ। ਅਤੇ ਇਸ ਲਈ ਐਸੀ ਗੱਲ ਕਰਨਾ ਹੈਗਾ, ਕਾਨੂੰਨ ਨੂੰ ਇਹਦੇ ਨਾਲ ਸਖਤੀ ਨਾਲ ਨਿਭਣਾ ਚਾਹੀਦਾ, ਔਰ ਜਿਹੜੇ ਲੋਕ ਜਾ ਰਹੇ ਆ ਉਹਨਾਂ ਦੀ ਪ੍ਰੋਟੈਕਸ਼ਨ ਦੇ ਵਾਸਤੇ ਹਰ ਪ੍ਰਯਾਸ ਕਰਨਾ ਚਾਹੀਦਾ।
ਅਸੀਂ ਲੁਧਿਆਣੇ ਦੇ ਵਿੱਚ ਬੈਠੇ ਹਾਂ, ਲੁਧਿਆਣਾ ਮਹਾਨਗਰ ਆ, ਵੱਡਾ ਯੋਗਦਾਨ ਨਾ ਸਿਰਫ ਪੰਜਾਬ ਸਗੋਂ ਪੂਰੇ ਭਾਰਤ ਦੀ ਇਕੋਨੋਮੀ ਦੇ ਵਿੱਚ ਲੁਧਿਆਣੇ ਦਾ ਹੈਗਾ। ਜੇਕਰ ਪ੍ਰਵਾਸੀ ਇੱਕ ਅਸੀਂ ਸਪੋਜ਼ ਕਰ ਲਈਏ, ਜੇਕਰ ਪ੍ਰਵਾਸੀ ਨਹੀਂ ਹੋਣਗੇ ਤਾਂ ਕੀ ਇਹ ਜਿਹੜੀ ਇਕੋਨੋਮੀ ਆ ਇਹ ਉਨੀ ਕੁ ਰਹਿ ਚੁੱਕੇਗੀ ਜਿੰਨੀ ਕੁ ਹਲੇ ਦੀ ਸਮਰੱਥਾ ਹੈਗੀ?
ਬਿਲਕੁਲ ਨਹੀਂ, ਮੈਂ ਇਹ ਕਹਿੰਦਾ ਵੀ ਪੰਜਾਬ ਦੀ ਤਰੱਕੀ 'ਚ ਉਹ ਲੋਕਾਂ ਦਾ ਵੱਡਾ ਹੱਥ ਹੈ, ਉਹਨਾਂ ਦਾ ਖੂਨ ਪਸੀਨਾ ਪੰਜਾਬ ਦੀ ਤਰੱਕੀ 'ਚ ਡੁੱਲ੍ਹਿਆ। ਦੂਸਰੀ ਗੱਲ, ਸਾਡੀ ਰੋਜ਼ਮੱਰਾ ਦੀ ਲਾਈਫ 'ਚ ਮੰਨ ਲਓ ਕੋਈ ਮਿਸਤਰੀ ਦਾ ਕੰਮ ਹੈ, ਕੋਈ ਸਬਜ਼ੀ ਦਾ ਕੰਮ ਹੈ, ਜਾਂ ਤੁਹਾਡੀਆਂ ਫੈਕਟਰੀਆਂ ਚੱਲਦੀਆਂ, ਫੈਕਟਰੀਆਂ ਤੁਹਾਡੇ ਘਰਾਂ ਦੇ ਵੀ ਅੰਦਰ, ਮੈਂ ਕਹਿੰਦਾ ਤੁਹਾਡੀ ਰਸੋਈ ਤੋਂ ਲੈ ਕੇ ਰਸਤਿਆਂ ਤੱਕ, ਤੁਹਾਡੇ ਸੈਕਟਰੀ ਤੋਂ ਲੈ ਕੇ ਫੈਕਟਰੀ ਤੱਕ, ਤੁਹਾਡੇ ਸੁੱਖ 'ਚ ਤੁਹਾਡੇ ਦੁੱਖ 'ਚ ਇਹਨਾਂ ਦਾ ਵੱਡਾ ਹੱਥ ਹੈ। ਅੱਜ ਤੁਸੀਂ ਪੰਜਾਬ ਦੀ ਕਿਸੇ ਇੰਡਸਟਰੀ ਚਲੇ ਜਾਓ, ਤੁਹਾਨੂੰ ਪੰਜਾਬੀ ਜਿਹੜਾ ਹੈਗੇ ਆ ਲੜਕੇ ਉਹ ਕੰਮ ਕਰਦੇ ਘੱਟ ਮਿਲਣਗੇ। ਕਿਉਂ? ਕਿਉਂਕਿ ਪੰਜਾਬ ਦੇ ਅੰਦਰ ਸਾਡੇ 'ਚ ਨਾ ਵਾਈਟ ਕਾਲਰ ਜੌਬ ਦਾ ਜਿਹੜਾ ਹੈਗਾ ਉਹ ਆ ਗਿਆ, ਅਤੇ ਦੂਸਰਾ ਅਸੀਂ ਬਾਹਰ ਜਾਣਾ, ਉਰੇ ਕੁਛ ਨਹੀਂ ਕਰਨਾ, ਬਾਹਰ ਜਾ ਕੇ ਹਰ ਕੰਮ ਕਰ ਲੈਣਾ। ਸੋ ਅੱਜ ਪੰਜਾਬ ਨੂੰ ਮੈਂ ਸਮਝਦਾ ਇਹਨਾਂ ਦੇ ਕਰਕੇ ਸਾਡੀ ਜ਼ਿੰਦਗੀ ਸੁਖਾਵੀਂ ਹੈ ਅਤੇ ਸਾਡਾ ਸਰਨਾ ਨਹੀਂ ਹੈਗਾ। ਅੱਜ ਹਿੰਦ ਪੰਜਾਬ ਦੇ ਅੰਦਰ ਪੂਰੇ ਹਿੰਦੁਸਤਾਨ ਦੀ ਹਰ ਸਟੇਟ ਦੇ ਲੋਕਾਂ ਦਾ ਸਹਿਯੋਗ ਹੈ, ਚਾਹੇ ਗੁਜਰਾਤ ਹੈ, ਚਾਹੇ ਉਹ ਬੰਗਾਲ ਹੈ, ਚਾਹੇ ਉਹ ਅਸਾਮ ਹੈ, ਚਾਹੇ ਉਹ ਉੱਤਰਾਖੰਡ ਹੈ, ਹਰਿਆਣਾ ਹੈ, ਹਿਮਾਚਲ ਹੈ, ਰਾਜਸਥਾਨ ਹੈ। ਸੋ ਇਹ ਅਸੀਂ ਇੱਦਾਂ ਕਿਸੇ ਨੂੰ ਕਰਾਂਗੇ ਨਾ ਤੇ ਇਹ ਸਾਡੀ ਜ਼ਿੰਦਗੀ ਉਲਟਾ ਔਖੀ ਹੋ, ਤੁਹਾਡੀ ਫੈਕਟਰੀਆਂ ਨਹੀਂ ਚੱਲਣੀਆਂ, ਇਕੋਨਮੀ ਤੁਹਾਡੀ ਖਤਮ ਹੋ ਜਾਣੀ ਹੈ, ਤੁਹਾਡੇ ਘਰ ਨਹੀਂ ਚੱਲਣੇ, ਤੁਹਾਨੂੰ ਸਬਜ਼ੀ ਨਹੀਂ ਮਿਲਣੀ, ਤੁਹਾਨੂੰ ਕੋਈ ਕੰਮ ਕਰਨ ਵਾਲਾ ਨਹੀਂ ਮਿਲਣਾ। ਸੋ ਇਹ ਤਾਂ ਸਿਰਫ ਮੈਂ ਸਮਝਦਾ ਜਿਹੜੇ ਲੋਕ ਇਹ ਮੁਹਿੰਮ ਚਲਾ ਰਹੇ ਆ ਉਹ ਪੰਜਾਬ ਦੇ ਦੁਸ਼ਮਣ ਹੈ।
ਹੂੰ ਇਹੀ ਗੱਲ ਉਹ ਕਹਿ ਰਹੇ ਨੇ, ਕਹਿੰਦੇ ਜੀ ਹਰ ਚੀਜ਼ ਤੇ ਪ੍ਰਵਾਸੀਆਂ ਦਾ ਕਬਜ਼ਾ ਹੋ ਗਿਆ, ਭਾਵੇਂ ਉਹ ਰੇਹੜੀ ਵਾਲੇ ਹੋਣ, ਭਾਵੇਂ ਫੈਕਟਰੀ ਵਾਲੇ ਹੋਣ, ਭਾਵੇਂ ਦੁਕਾਨਾਂ ਵਾਲੇ ਹੋਣ, ਭਾਵੇਂ ਤੁਸੀਂ ਹਾਊਸਮੇਟ ਦੀ ਗੱਲ ਕਰ ਲਓ। ਕਹਿੰਦੇ ਜੀ ਪੰਜਾਬੀਆਂ ਨੂੰ ਜੌਬ ਹੀ ਨਹੀਂ ਮਿਲ ਰਹੀ ਉਹਨਾਂ ਕਰਕੇ।
ਮੈਂ ਉਰੇ ਬਾਹਰ ਤੋਂ ਸਭ ਦਸ ਪੰਜਾਬੀ ਤਾਂ ਹੁਣ ਕੰਮ ਤੇ ਆ ਜਾਣਗੇ ਵੀ ਪੰਜਾਬੀ ਕੰਮ ਕਰੋਗੇ ਤਾਂ ਹੀ ਯਾਰ, ਕਿਹੜਾ ਬੰਦਾ ਨਹੀਂ ਕਹਿੰਦਾ, ਹਰ ਬੰਦਾ ਆਪਣਾ ਪੰਜਾਬੀ ਨੂੰ ਪਹਿਲਾਂ ਇੱਕ ਪੰਜਾਬੀ ਆਦਮੀ ਮੰਨ ਲਓ ਮੇਰੇ ਕੋਲ ਆਉਣਗੇ ਤਾਂ ਪਹਿਲਾਂ ਮੈਂ ਕਿਹਨੂੰ ਪ੍ਰੈਫਰ ਕਰਾਂਗਾ? ਪੰਜਾਬੀਆਂ ਨੂੰ। ਤੇ ਪੰਜਾਬੀ ਆਉਂਦੇ ਹੀ ਨਹੀਂ, ਕਿਹੜੇ ਕੰਮ ਕਰ ਰਹੇ ਹੋ? ਜਿਹੜਾ ਹੁਣ ਆਊਗਾ, ਤੁਸੀਂ ਮੰਨ ਲਓ ਫੈਕਟਰੀ ਚਲਾ ਰਹੇ ਹੋ, ਤੁਸੀਂ ਫੈਕਟਰੀ ਦੀ ਆਪਣੀ ਇਹ ਵੀ ਦੇਖਣੀ ਆ ਵੀ ਮੇਰੇ ਫੈਕਟਰੀ 'ਚ ਚੰਗੀ ਮਜ਼ਦੂਰੀ, ਚੰਗੀ ਲੇਬਰ ਹੋਵੇ, ਉਹ ਡੈਡੀਕੇਸ਼ਨ ਨਾਲ ਕੰਮ ਕਰਨ, ਉਹ ਉੱਥੇ ਕਿਸੇ ਤਰ੍ਹਾਂ ਦੀ ਹੜਤਾਲਬਾਜ਼ੀ ਨਾ ਕਰਨ, ਉਹ ਮਿਹਨਤ ਕਰਨ। ਅਤੇ ਫਿਰ ਉਹੋ ਜਿਹੇ ਜਿਹੜਾ ਕਰੂਗਾ ਉਹ ਕੋਈ ਵੀ ਹੋ ਸਕਦਾ। ਪੰਜਾਬ ਵੀ ਉਹਨਾਂ ਲੋਕਾਂ ਦਾ ਹੈ, ਉਸ 'ਚ ਕੀ ਹੈ, ਉਸ 'ਚ ਕੋਈ ਫਰਕ ਨਹੀਂ ਹੈਗਾ। ਅਤੇ ਪੰਜਾਬੀ ਕੋਈ ਚੰਗਾ ਕੰਮ ਕਰੂਗਾ ਪੰਜਾਬੀ ਆ ਜਾਏਗਾ, ਕੋਈ ਬਿਹਾਰ ਤੋਂ ਕੰਮ ਕਰੋ ਬਿਹਾਰੀ ਆ ਜਾਊਗਾ, ਉੱਤਰਾਖੰਡ ਤੋਂ ਕੰਮ ਕਰੋ ਉੱਤਰਾਖੰਡ ਆ ਜਾਊਗਾ। ਇਹ ਕੰਮ ਦਾ ਪੈਮਾਨਾ ਹੋਣਾ ਚਾਹੀਦਾ ਹੈ, ਉਹਦੀ ਮਿਹਨਤ, ਉਹਦੀ ਡੈਡੀਕੇਸ਼ਨ ਨਾਲ ਮਿਹਨਤ ਕਰੂਗਾ ਤਾਂ ਮਜ਼ਦੂਰੀ ਦੇਣੀ ਹੈ।
ਕੰਮ ਦਾ ਪੈਮਾਨਾ ਹੋਣਾ ਚਾਹੀਦਾ।
ਅਤੇ ਹਰ ਬੰਦਾ ਹੈ ਫੈਕਟਰੀ, ਤੁਸੀਂ ਜਿਹੜੇ ਬੰਦੇ ਰੌਲਾ ਪਾਉਂਦੇ ਆ ਤੁਸੀਂ ਉਹਨਾਂ ਦੇ ਘਰਾਂ 'ਚ ਉਹਨਾਂ ਦੀ ਫੈਕਟਰੀ ਜਾ ਕੇ ਦੇਖ ਲਓ। ਮੈਂ ਕਹਿੰਦਾ ਤੁਸੀਂ ਕਿਸਾਨ ਦੇ ਖੇਤ 'ਚ ਜਾ ਕੇ ਦੇਖ ਲਓ, ਖੇਤ ਤੋਂ ਲੈ ਕੇ ਖਲਿਹਾਨ ਤੱਕ ਵੀ ਇਹ ਇਹ ਸਮਾਜ ਨੇ ਸਾਨੂੰ ਇਸ ਸਾਡੀ ਮਦਦ ਕੀਤੀ ਹੈ। ਸੋ ਇਹ ਬਿਲਕੁਲ ਅਨਸੈਸਰੀ ਪੰਜਾਬ ਨੂੰ ਡਿਸਟਰਬ ਕਰਨ ਕਰਨ ਦਾ ਇੱਕ ਇੱਕ ਪ੍ਰਯਾਸ ਹੈ।
ਅੱਜ ਜਨਮ ਦਿਨ ਵੀ ਹੈ ਤੁਹਾਡਾ, ਉਹਦੇ ਵਾਸਤੇ ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ।
ਦੇਖੋ, ਮੈਂ ਤੁਹਾਡੀਆਂ ਧੰਨਵਾਦ ਹੈ ਤੁਹਾਡਾ, ਤੁਸੀਂ ਸ਼ੁਭਕਾਮਨਾਵਾਂ ਦਿੱਤੀਆਂ ਤੇ ਮੈਂ ਤਾਂ ਬੜਾ ਖੁਸ਼ਕਿਸਮਤ ਹਾਂ ਤੇ ਮੇਰੇ ਜਨਮ ਦਿਨ ਤੇ ਆਦਰਨੀय ਮੋਦੀ ਸਾਹਿਬ ਨੇ ਐਡਾ ਵੱਡਾ ਰਿਫਾਰਮ ਲਾਗੂ ਕੀਤਾ ਤੇ ਮੈਂ ਤਾਂ ਸਪੈਸ਼ਲ ਉਹਦਾ ਧੰਨਵਾਦ ਧੰਨਵਾਦ, ਮੈਨੂੰ ਜਨਮ ਦਿਨ ਦਾ ਤੋਹਫਾ ਮਿਲਿਆ।
ਜਨਮ ਦਿਨ ਦਾ ਤੋਹਫਾ ਮਿਲਿਆ।
ਉਹ ਤੋਹਫਾ ਮਿਲਾ ਇੱਕ ਸੌ ਚਾਲੀ ਕਰੋੜ ਜਨਤਾ ਨੂੰ ਤੇ ਖਾਸ ਕਰਕੇ ਮੀਡੀਅਮ ਜਿਹੜਾ ਮੱਧਮ ਵਰਗ ਹੈ, ਗਰੀਬ ਵਰਗ ਹੈ, ਐਮਐਸਐਮਈ ਲੋਕ ਹੈ ਤੇ ਜਿਹੜੇ ਲੋਕ ਬੜੇ ਚਿਰ ਤੋਂ ਵੇਟ ਕਰਦੇ ਪਏ ਸੀ, ਚਾਹੇ ਫਿਰ ਦੂਸਰਾ ਉਹਨਾਂ ਨਾਲ ਇਨਕਮ ਟੈਕਸ ਦੀ ਜਿਹੜੀ ਰਿਬੇਟ ਮਿਲੀ ਹੈ, ਸੋ ਉਹਨਾਂ ਦਾ ਬਹੁਤ ਕੇਂਦਰ ਦੀ ਮੋਦੀ ਸਰਕਾਰ ਦਾ ਬਹੁਤ ਧੰਨਵਾਦ ਹੈ। ਤੇ ਸਾਡੀ ਉਮਰ ਵੀ ਆਦਰਨੀय ਮੋਦੀ ਸਾਹਿਬ ਨੂੰ ਲੱਗ ਜੇ, ਅਸੀਂ ਇਹ ਸਮਝਾਂਗੇ ਵੀ ਕੁਝ ਹਿੱਸਾ ਦੇਸ਼ ਤੇ ਸਮਾਜ ਲਈ ਸਾਡਾ ਵੀ ਲੱਗ ਗਿਆ।
ਜੀ, ਧੰਨਵਾਦ।
Thank you ਜੀ।
ਤਾਂ ਬੀਜੇਪੀ ਦੇ ਸੀਨੀਅਰ ਆਗੂ ਪ੍ਰਵੀਨ ਬਾਂਸਲ ਸਾਡੇ ਨਾਲ ਮੌਜੂਦ ਸੀਗੇ। ਤੁਸੀਂ ਸੁਣਿਆ ਉਹਨਾਂ ਨੂੰ, ਪ੍ਰਵਾਸੀ ਅਤੇ ਪੰਜਾਬੀ ਦੀ ਬਹਿਸ ਤੇ ਆਪਣੇ ਜਿਹੜੇ ਵਿਚਾਰ ਅਤੇ ਆਪਣੇ ਤਰਕ ਦਿੰਦੇ ਹੋਏ ਤੁਹਾਨੂੰ ਨਜ਼ਰ ਆਏ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਹੀ ਇਹ ਜਿਹੜੀ ਬਹਿਸ ਆ ਸੋਸ਼ਲ ਮੀਡੀਆ ਦੇ ਉੱਤੇ ਵੱਧਦੀ ਹੋਈ ਜਾ ਰਹੀ ਆ, ਲੇਕਿਨ ਕਿਤੇ ਨਾ ਕਿਤੇ ਹੁਣ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ ਕਿ ਸਰਕਾਰ ਅਤੇ ਪ੍ਰਸ਼ਾਸਨ ਅੱਗੇ ਆਵੇ ਅਤੇ ਇਸ ਮਾਮਲੇ ਨੂੰ ਜਿਹੜੀ ਨੱਥ ਪਾਈ ਜਾਵੇ। ਜਿਹੜੀ ਗੱਲ ਬਾਂਸਲ ਸਾਹਿਬ ਨੇ ਕਹੀ, ਕਿਤੇ ਨਾ ਕਿਤੇ ਉਹ ਬਿਲਕੁਲ ਸਹੀ ਹੈ ਕਿ ਜੇਕਰ ਪੰਜਾਬ ਦੇ ਵਿੱਚੋਂ ਪ੍ਰਵਾਸੀ ਖਤਮ ਹੁੰਦੇ ਨੇ ਤਾਂ ਕਿਤੇ ਨਾ ਕਿਤੇ ਭਾਵੇਂ ਤੁਸੀਂ ਥੋੜਾ ਕਹਿ ਲਓ ਜਾਂ ਜ਼ਿਆਦਾ ਕਹਿ ਲਓ, ਇਕਨੋਮੀ ਤੇ ਜਿਹੜਾ ਉਹਦਾ ਅਸਰ ਉਹ ਪੈਣਾ ਲਾਜ਼ਮੀ ਹੈ। ਹੋਰ ਅਪਡੇਟਸ ਦੇ ਲਈ ਤੁਸੀਂ ਜੁੜੇ ਰਹੋ ਚਿਰਾਗ ਨਿਊਜ਼ ਦੇ ਨਾਲ।